ਦੁੱਧ ਤੇ ਪੁੱਤ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਸੀਗੀ ਸਾਡੇ ਸੱਭਿਆਚਾਰ ਦੇ ਵਿੱਚ। ਅੱਜ ਨਾ ਤਾਂ ਪੁੱਤ ਹੀ ਇੱਥੇ ਰਹੇ ਨੇ, ਵਿਦੇਸ਼ਾਂ ਦੀਆਂ ਧਰਤੀਆਂ ਤੇ ਰੋਜ਼ ਜਹਾਜ਼ਾਂ ਦੇ ਜਹਾਜ਼ ਭਰ ਕੇ ਜਾ ਰਹੇ ਨੇ, ਤੇ ਨਾ ਦੁੱਧ ਹੀ ਰਿਹਾ ਏ, ਕਿਉਂਕਿ ਦੁੱਧ ਜ਼ਹਿਰੀਲਾ ਹੋ ਚੁੱਕਿਆ ਹੈ। ਆਕਸੀਟੋਸਿਨ ਸਾਲਟ ਜਿਹੜਾ ਅਸੀਂ, ਜਿਹਨੂੰ ਅਸੀਂ ਧਾਰ ਚੋਣ ਵਾਲਾ ਟੀਕਾ ਕਹਿ ਦਿੰਦੇ ਆ, ਉਹ ਧੜੱਲੇ ਨਾਲ ਮਾਰਕੀਟ 'ਚ ਵਿਕ ਰਿਹਾ ਤੇ ਡੰਗਰਾਂ ਦੇ ਲੱਗ ਰਿਹਾ ਵਾ, ਜਿਹਦੇ ਨਾਲ ਕਿ ਸਾਡੇ ਜਿਹੜੇ ਸਰੀਰ ਆ ਅੰਦਰੋਂ ਖੋਖਲੇ ਹੋ ਰਹੇ ਆ, ਸਾਡੇ ਅੰਦਰੋਂ ਹਾਰਮੋਨ ਚੇਂਜ ਹੋ ਰਹੇ ਆ, ਚਾਹੇ ਉਹ 13 ਤੋਂ 16 ਸਾਲ ਦੀਆਂ ਲੜਕੀਆਂ ਹੋਣ ਜਾਂ 15 ਤੋਂ 18 ਸਾਲ ਦੇ ਲੜਕੇ ਹੋਣ। ਹਾਰਮੋਨ ਜਿਹੜੇ ਚੇਂਜ ਹੋ ਰਹੇ ਆ, ਉਹ ਸਾਨੂੰ ਅੱਜ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਜਿਹੜੀਆਂ ਬ੍ਰੈਸਟ ਵੱਧ ਰਹੀਆਂ ਵਾ ਬੱਚੀਆਂ ਦੇ ਵਿੱਚ ਜਾਂ ਨਪੁੰਸਕ ਸਾਡੇ ਜਿਹੜੇ ਬੱਚੇ ਹੋ ਰਹੇ ਆ, ਉਹ ਆਕਸੀਟੋਸਿਨ ਸਾਲਟ ਆ, ਤੁਸੀਂ ਉਹਨੂੰ ਜਿੰਨਾ ਵੀ ਉਬਾਲ ਲਓ ਤੇ ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਦੁੱਧ ਦੇ ਵਿੱਚੋਂ ਨਹੀਂ ਜਾਂਦਾ।
ਉਹ ਦੁੱਧ ਵਿੱਚ
ਜਦੋਂ ਦਾ ਯੂਪੀ ਬਿਹਾਰ ਤੋਂ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਆਉਣ ਲੱਗੇ ਆ ਤੇ ਕਿਤੇ ਨਾ ਕਿਤੇ ਅਸੀਂ ਡਿਪੈਂਡੈਂਟ ਉਹਨਾਂ ਤੇ ਹੋ ਗਏ ਆ। ਸਾਡੇ ਜਾਨਵਰਾਂ ਨੂੰ ਜਿੱਦਾਂ ਅਸੀਂ ਪੁੱਤਾਂ ਵਾਂਗੂ ਪਾਲਦੇ ਸੀਗੇ ਜਾਨਵਰਾਂ ਨੂੰ, ਕਿਤੇ ਨਾ ਕਿਤੇ ਉਹ ਉਸ ਲੈਵਲ ਤੱਕ ਉਹਨਾਂ ਨੂੰ ਨਹੀਂ ਸੰਭਾਲ ਸਕੇ।
ਪੰਡਾਲ ਸਾਹਿਬ, ਸਭ ਤੋਂ ਪਹਿਲਾਂ ਤੇ ਸਵਾਗਤ।
ਬਹੁਤ ਬਹੁਤ ਧੰਨਵਾਦ ਜੀ।
ਅਸੀਂ ਗੱਲ ਕਰਨੀ ਚਾਹਾਂਗੇ ਕਿ ਪੰਜਾਬ ਦਾ ਪਸ਼ੂ ਪਾਲਣ ਦਾ ਜਿਹੜਾ ਧੰਦਾ ਸੀ,
ਬਿਲਕੁਲ,
ਅੱਜ ਉਹ ਧੰਦਾ ਜਿਹੜਾ ਆ ਨਾ ਤੇ ਮੁਨਾਫੇ ਦਾ ਰਿਹਾ ਤੇ ਨਾ ਹੀ ਇਸ ਦੇ ਵਿੱਚ ਲੋਕ ਜੁੜ ਰਹੇ ਨੇ, ਬਲਕਿ ਇਸ ਨੂੰ ਟੁੱਟ ਕੇ ਬਹਿ ਗਏ ਨੇ। ਕੀ ਕਹੋਗੇ?
ਦੇਖੋ ਜੀ, ਜੇ ਅਸੀਂ ਗੱਲ ਕਰੀਏ ਦੁੱਧ ਦੀ, ਤੇ ਦੁੱਧ ਤੇ ਪੁੱਤ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਸੀਗੀ ਸਾਡੇ ਸੱਭਿਆਚਾਰ ਦੇ ਵਿੱਚ।
ਜੀ।
ਅੱਜ ਨਾ ਤਾਂ ਪੁੱਤ ਹੀ ਇੱਥੇ ਰਹੇ ਨੇ, ਵਿਦੇਸ਼ਾਂ ਦੀਆਂ ਧਰਤੀਆਂ ਤੇ ਰੋਜ਼ ਜਹਾਜ਼ਾਂ ਦੇ ਜਹਾਜ਼ ਭਰ ਕੇ ਜਾ ਰਹੇ ਨੇ, ਤੇ ਨਾ ਦੁੱਧ ਹੀ ਰਿਹਾ ਏ, ਕਿਉਂਕਿ ਦੁੱਧ ਜ਼ਹਿਰੀਲਾ ਹੋ ਚੁੱਕਿਆ ਏ। ਆਕਸੀਟੋਸਿਨ ਸਾਲਟ ਜਿਹੜਾ ਅਸੀਂ, ਜਿਹਨੂੰ ਅਸੀਂ ਧਾਰ ਚੋਣ ਵਾਲਾ ਟੀਕਾ ਕਹਿ ਦਿੰਦੇ ਆ, ਉਹ ਧੜੱਲੇ ਨਾਲ ਮਾਰਕੀਟ 'ਚ ਵਿਕ ਰਿਹਾ ਤੇ ਡੰਗਰਾਂ ਦੇ ਲੱਗ ਰਿਹਾ ਵਾ, ਜਿਹਦੇ ਨਾਲ ਕਿ ਸਾਡੇ ਜਿਹੜੇ ਸਰੀਰ ਆ ਅੰਦਰੋਂ ਖੋਖਲੇ ਹੋ ਰਹੇ ਆ, ਸਾਡੇ ਅੰਦਰੋਂ ਹਾਰਮੋਨ ਚੇਂਜ ਹੋ ਰਹੇ ਆ, ਚਾਹੇ ਉਹ 13 ਤੋਂ 16 ਸਾਲ ਦੀਆਂ ਲੜਕੀਆਂ ਹੋਣ ਜਾਂ 15 ਤੋਂ 18 ਸਾਲ ਦੇ ਲੜਕੇ ਹੋਣ। ਹਾਰਮੋਨ ਜਿਹੜੇ ਚੇਂਜ ਹੋ ਰਹੇ ਆ, ਉਹ ਸਾਨੂੰ ਅੱਜ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਜਿਹੜੀਆਂ ਬ੍ਰੈਸਟ ਵੱਧ ਰਹੀਆਂ ਵਾ ਬੱਚੀਆਂ ਦੇ ਵਿੱਚ ਜਾਂ ਨਪੁੰਸਕ ਸਾਡੇ ਜਿਹੜੇ ਬੱਚੇ ਹੋ ਰਹੇ ਆ, ਉਹ ਆਕਸੀਟੋਸਿਨ ਸਾਲਟ ਆ, ਤੁਸੀਂ ਉਹਨੂੰ ਜਿੰਨਾ ਵੀ ਉਬਾਲ ਲਓ ਤੇ ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਦੁੱਧ ਦੇ ਵਿੱਚੋਂ ਨਹੀਂ ਜਾਂਦਾ।
ਉਹ ਦੁੱਧ ਵਿੱਚ
ਪਰ ਜਿਹੜੀ ਨਿਆਮਤ ਸੀਗੀ, ਦੁੱਧ ਇੱਕ ਨਿਆਮਤ ਸੀਗੀ, ਇੱਕ ਨਿਆਮਤ ਮੰਨਿਆ ਜਾਂਦਾ ਸੀਗਾ ਦੁੱਧ ਤੇ ਪੁੱਤ ਦੀ। ਆਪਾਂ ਪਹਿਲਾਂ ਗੱਲ ਕਰਕੇ ਹਟੇ ਆ ਕਿ ਜਿਹੜੀ ਨਿਆਮਤ ਸੀ ਉਹਨੂੰ ਅਸੀਂ ਆਪਣੇ ਹੱਥੀਂ ਜ਼ਹਿਰੀਲਾ ਕੀਤਾ। ਅਸੀਂ ਗੁਰੂ ਨਾਨਕ ਦਾ ਫਲਸਫਾ ਕਿਰਤ ਕਰ, ਵੰਡ ਛਕ ਤੇ ਨਾਮ ਜਪ, ਉਹ ਜਿਹੜਾ ਕਿਰਤ ਵਾਲਾ ਸੀਗਾ, ਉਸ ਕਿਰਤ ਤੋਂ ਅਸੀਂ ਪਿੱਛੇ ਹਟ ਗਏ ਆ। ਜਦੋਂ ਦਾ ਯੂਪੀ ਬਿਹਾਰ ਤੋਂ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਆਉਣ ਲੱਗੇ ਆ ਤੇ ਕਿਤੇ ਨਾ ਕਿਤੇ ਅਸੀਂ ਡਿਪੈਂਡੈਂਟ ਉਹਨਾਂ ਤੇ ਹੋ ਗਏ ਆ। ਉਹ ਸਾਡੇ ਜਾਨਵਰਾਂ ਨੂੰ ਜਿੱਦਾਂ ਅਸੀਂ ਪੁੱਤਾਂ ਵਾਂਗੂ ਪਾਲਦੇ ਸੀਗੇ ਜਾਨਵਰਾਂ ਨੂੰ, ਕਿਤੇ ਨਾ ਕਿਤੇ ਉਹ ਉਸ ਲੈਵਲ ਤੱਕ ਉਹਨਾਂ ਨੂੰ ਨਹੀਂ ਸੰਭਾਲ ਸਕੇ। ਇਹ ਸਭ ਤੋਂ ਵੱਡੀ ਸਾਡੀ ਤਰਾਸਦੀ ਰਹੀ ਹੈ, ਕਿਉਂਕਿ ਇੱਕ ਖੇਤੀਬਾੜੀ ਦੇ ਨਾਲ ਨਾਲ ਇੱਕ ਸਹਾਇਕ ਧੰਦੇ, ਇੱਕ ਸੈਮੀ ਫਾਰਮਿੰਗ ਸੀਗੀ ਇਹ ਜਾਨਵਰਾਂ ਨੂੰ ਸਾਂਭਣਾ, ਤੇ ਸਾਡਾ ਸੱਭਿਆਚਾਰ ਵੀ ਸੀਗਾ ਇਹ ਤੇ ਕਿਤੇ ਨਾ ਕਿਤੇ ਅਸੀਂ ਹਰ ਚੀਜ਼ ਤੋਂ ਤੋੜ ਵਿਛੋੜਾ ਕੀਤਾ ਹੈ ਇਸ ਚੀਜ਼ ਨਾਲੋਂ ਕਿ ਕਿਤੇ ਨਾ ਕਿਤੇ ਸਾਡੇ ਘਰ ਇਹਨਾਂ ਦੇ ਥਰੂ ਚੱਲਦੇ ਸੀਗੇ।
ਜੀ।
ਸਾਡੀਆਂ ਜਿਹੜੀਆਂ ਗ੍ਰਹਿਣੀਆਂ ਸੀਗੀਆਂ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਸੀਗੀਆਂ, ਉਹ ਸਵੇਰੇ ਉੱਠ ਕੇ ਕਾੜ੍ਹਨੀ 'ਚ ਪਾਉਂਦੀਆਂ ਸੀਗੀਆਂ ਦੁੱਧ ਤੇ ਲੱਸੀ ਰਿੜਕਦੀਆਂ ਸੀਗੀਆਂ, ਮੱਖਣ ਖਾਂਦੇ ਸੀਗੇ ਤੇ ਤੰਦਰੁਸਤ ਪੰਜਾਬੀ ਸੀਗੇ, 6-6 ਫੁੱਟ ਤੇ ਜਵਾਨ ਹੁੰਦੇ ਸੀਗੇ। ਉਹ ਸਾਰਾ ਕੁਝ ਸਾਡੇ ਤੋਂ ਵਿਸਰ ਚੁੱਕਿਆ ਏ। ਇਹ ਸਾਰੇ ਦੇ ਸਾਰੇ ਘਾਟਾਂ ਸਰਕਾਰਾਂ ਦੀਆਂ ਵੀ ਹੈਗੀਆਂ ਤੇ ਸਾਡੀਆਂ ਆਪਣੀਆਂ ਨਲਾਇਕੀਆਂ ਵੀ ਹੈਗੀਆਂ।
ਦੇਖੋ, ਆਪਣੀ ਨਲਾਇਕੀ ਇੱਥੇ ਜ਼ਿਆਦਾ ਮੈਂ ਇਸ ਕਰਕੇ ਕਵਾਂਗਾ ਕਿ ਸਾਡੇ ਕੋਲ ਜਿਹੜੀਆਂ ਉਹ ਚੀਜ਼ਾਂ ਸੀਗੀਆਂ, ਥਾਂ ਥੱਥਾ ਵੀ ਹੈਗਾ।
ਹਾਂਜੀ।
ਸਾਡੇ ਕੋਲ ਜੇਕਰ ਕਹੀਏ ਕਿ ਪਸ਼ੂ ਲੈਣ ਦੀ ਸਮਰੱਥਾ ਪਹਿਲਾਂ ਤਾਂ ਹੁੰਦੀ ਹੋਈ ਨਹੀਂ ਸੀ।
ਹਾਂਜੀ।
ਪਹਿਲਾਂ ਜੇਕਰ ਤੁਹਾਨੂੰ ਵੀ ਯਾਦ ਹੋਊਗਾ ਸ਼ਾਇਦ, ਮੈਨੂੰ ਤੇ ਚੇਤੇ ਹੈ, ਮੱਝ ਕਿਸੇ ਸਮੇਂ ਦੇ ਵਿੱਚ 1500 ਦੀ ਵੀ ਆ ਜਾਂਦੀ ਹੁੰਦੀ ਸੀ।
ਆ ਜਾਂਦੀ ਸੀ, ਆ ਜਾਂਦੀ।
4500 ਦੀਆਂ ਵੀ ਹੋਈਆਂ, 6500 ਦੀ ਵੀ ਹੋਈਆਂ, ਫਿਰ 10,000 ਦੀ ਵੀ ਹੋਈਆਂ, ਅੱਜ ਲੱਖ ਦੀ ਵੀ ਹੈਗੀ ਹੈ।
ਹੈਗੀ।
ਮੱਝਾਂ ਅਸੀਂ ਉਦੋਂ ਵੀ ਲੈਂਦੇ ਸੀਗੇ, ਉਦੋਂ ਤੰਗ ਹੋ ਕੇ ਲੈਂਦੇ ਸੀ। ਅੱਜ ਅਸੀਂ ਸੌਖਿਆਂ ਲੈ ਸਕਦੇ ਹਾਂ ਕਿਉਂਕਿ ਪ੍ਰਦੇਸਾਂ ਦੇ ਵਿੱਚ ਸਾਡੇ ਪੁੱਤ ਭਤੀਜੇ ਬੈਠੇ ਆ। ਜੇਕਰ ਅਸੀਂ ਉਹਨਾਂ ਨੂੰ ਕਹੀਏ ਕਿ ਪੈਸਾ ਸਾਨੂੰ ਭੇਜ ਦਿਓ, ਦੋ ਮੱਝਾਂ ਖਰੀਦਣੀਆਂ, ਤਾਂ ਭੇਜ ਦੇਣਗੇ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.